ਹਲਕਾ ਪੱਛਮੀ ਤੋਂ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਭਗਵਾਨ ਵਾਲਮੀਕੀ ਤੀਰਥ ਦੀ ਤਸਵੀਰ ਦੀ ਬੇਅਦਬੀ ਮਾਮਲੇ ਵਿੱਚ ਪੂਰੇ ਭਾਈਚਾਰੇ ਤੋਂ ਮਾਫੀ ਮੰਗਦਿਆਂ ਇੱਕ ਬਿਆਨ ਜਾਰੀ ਕੀਤਾ ਹੈ।
ਪਿਛਲੇ ਦਿਨੀ ਮੈਨੂੰ ਪੰਜਾਬ ਸਰਕਾਰ ਵੱਲੋਂ ਵਾਲਮੀਕੀ ਸਥਲ ਸ਼ਰਾਈਨ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਗਿਆ, ਜਿਸ ਦੇ ਵਜੋਂ ਮੇਰੇ ਸਮਰਥਕਾਂ ਵੱਲੋਂ ਜਿਹੜੇ ਸ਼ਹਿਰ ਦੇ ਵਿੱਚ ਭਗਵਾਨ ਵਾਲਮੀਕੀ ਜੀ ਮਹਾਰਾਜ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਨ ਵਾਸਤੇ ਹੋਰਡਿੰਗਸ ਲਗਵਾਏ ਗਏ। ਇਹਨਾਂ ਹੋਰਡਿੰਗਸ ਤੇ ਮੇਰੇ ਭੈਣਾਂ ਭਰਾਵਾਂ ਵੱਲੋਂ ਕੁਝ ਇਤਰਾਜ਼ ਕੀਤਾ ਗਿਆ ਤੇ ਮੈਂ ਉਸ ਇਤਰਾਜ਼ ਦੇ ਚੱਲਦੇ ਹੋਏ ਸ਼ਹਿਰ ਦੇ ਵਿੱਚੋਂ ਉਹ ਸਾਰੇ ਹੋਰਡਿੰਗ ਜਿਹੜੇ ਉਤਰਾ ਦਿੱਤੇ ਗਏ। ਤੇ ਹੁਣ ਮੈਂ ਆਪਣੇ ਸਾਰੇ ਸੰਤ ਸਮਾਜ ਤੋਂ, ਭਗਵਾਨ ਵਾਲਮੀਕੀ ਜੀ ਮਹਾਰਾਜ ਤੋਂ, ਆਪਣੇ ਧਰਮ ਦੇ ਜਿੰਨੇ ਵੀ ਮੇਰੇ ਵੀਰ ਆ, ਮੇਰੀਆਂ ਭੈਣਾਂ, ਉਹਨਾਂ ਸਾਰਿਆਂ ਤੋਂ ਮੈਂ ਇਸ ਇਤਰਾਜ਼ ਤੇ ਮਾਫੀ ਮੰਗਦਾ। ਤੇ ਮੈਂ ਇਹੀ ਕਹੂੰਗਾ, ਮੈਂ ਸਮਾਜ ਦੀ ਬਿਹਤਰੀ ਵਾਸਤੇ ਸਦਾ ਕੰਮ ਕਰਦਾ ਰਹੂੰਗਾ, ਕਿਉਂਕਿ ਮੈਨੂੰ ਪੰਜਾਬ ਸਰਕਾਰ ਨੇ ਜੋ ਸੇਵਾ ਦਿੱਤੀ ਹੈ, ਉਸ ਸੇਵਾ ਤਹਿਤ ਮੈਂ ਆਪਣੇ ਸਥਾਨ ਦੀ, ਆਪਣੇ ਇਸ ਪਵਿੱਤਰ ਸਥਾਨ ਦੀ ਜਿਹੜੀ ਆ ਮਰਿਆਦਾ ਉਹ ਕਾਇਮ ਰੱਖਾਂਗਾ। ਤੇ ਵੇਖੋ, ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਸੀ, ਨਾ ਹੀ ਮੇਰੇ ਸਮਰਥਕਾਂ ਦੀ, ਨਾ ਹੀ ਮੇਰੀ, ਕਿ ਅਸੀਂ ਕਿਸੇ ਦਾ ਦਿਲ ਦੁਖਾਈਏ। ਲੇਕਿਨ ਫਿਰ ਵੀ ਜੇਕਰ ਮੇਰੇ ਵੀਰ, ਮੇਰੀਆਂ ਭੈਣਾਂ ਦਾ ਕੋਈ ਇਹੋ ਜਿਹਾ ਦਿਲ ਦੁਖਿਆ, ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਦੁਬਾਰਾ ਤੋਂ ਮਾਫੀ ਮੰਗਦਾ, ਸਾਰੀ ਸੰਗਤ ਤੋਂ ਮਾਫੀ ਮੰਗਦਾ।